ਅੱਜ ਨਗਰ ਕੌਂਸਲ ਕਾਦੀਆਂ ਵੱਲੋਂ ਇਹ ਸਾਡੇ ਪੁਰਾਣੀ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ ਅਗਾਹ ਕੀਤਾ ਕਿ ਆਪਣੇ ਪੱਦਰ ਤੇ ਹੀ ਘਰ ਆ ਲਈ ਜਾਵੇ ਪਰ ਉਹਨਾਂ ਨੇ ਮਤਲਬ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਸ ਐਕਟ ਦੇ ਤਹਿਤ ਮਾਨਯੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ। ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ। ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲੈ ਲਿਆ ਜਾਵੇ। ਜੀ ਸਰ ਇਹਦੇ ਪਹਿਰੇ ਪਰੰਪਰਾ ਕਿਹਦੇ ਨੇ ਉਹ ਕੀ ਕਰਦਾ ਉਹ ਦੱਸੋ ਕੀ ਜਾਂਦਾ। ਉਹ ਜਿਹੜਾ ਆਰਡਰ ਲੈ ਕੇ ਸਾਨੂੰ ਦਿਖਾਇਆ ਉਹਨਾਂ ਨੇ ਉਹ ਇਹਦੇ ਇਸ ਕੇਸ ਨਾਲ ਰਿਲੇਟਡ ਨਹੀਂ ਆ ਉਹ ਲੱਗ ਕੇ। ਸਰ ਕੋਈ ਇਹਨਾਂ ਦੇ ਅੱਜ ਵੀ ਕੋਈ ਜਵਾਬ ਨਹੀਂ ਆਇਆ ਇਹਦੇ ਸਵਾਂਚੇ ਨਗਰ ਕੌਂਸਲ ਨੂੰ ਇਹਦੇ ਸਵਾਂਚੇ ਐ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼ਰੀਆਰ ਗਵਿੰਦਪੁਰ ਇਹਦਾ ਜਵਾਬ ਦੇ ਸਕਦੇ ਲਾਗਤ ਦਾ ਪਤਾ ਜੀ ਮਾਤਾ ਜੀ ਕਹਾਂ ਜਾਂਦੇ ਕਿੰਨੀ ਲਾਗਤ ਜੀ ਹੋਵੇਗੀ ਇਹ ਕੋਈ ਤਿੰਨ ਕ ਕਨਾਲਾਂ ਜਗਾ ਵਾ ਉਹਦੇ ਵਿੱਚ ਇੱਕ ਹੀ ਹਿੱਸੇ ਚ ਘਰ ਬਣਿਆ ਆ ਬਾਕੀ ਜਗਾ ਸਾਰੀ ਵਲੀ ਗਈ ਆ ਔਰ ਇੱਥੇ ਅਸੀਂ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ ਇਸ ਕਰਕੇ ਇਹਦੀ ਜਿਹੜੀ ਕੀਮਤ ਆ ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ ਉਹ ਕੋਈ 50 ਲੱਖ ਦੇ ਕਰੀਬ ਆ ਸਪੰਜਾਸ ਕਰਦਾ ਨਸ਼ਿਆਂ ਉਦੋਂ ਨਸ਼ਿਆਂ ਵਿਰੁੱਧ ਇੱਕ ਕਾਰਵਾਈ ਨਸ਼ਿਆਂ ਲੈ ਕੇ ਔਰ ਇਹ ਕ ਨਾਜਾਇਜ਼ ਕਬਜ਼ੇ ਨੂੰ ਲੈ ਕੇ ਹੁੰਦੀ ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਾਜਾਇਜ਼ ਕਬਜ਼ਾ ਕੀਤਾ ਵਾ ਉਹਦੇ ਸਬੰਚੇ ਆ ਅੱਜ ਇਹ ਜਿਹੜਾ ਏਰੀਆ ਜਿੱਥੇ ਅਸੀਂ ਸਾਰੇ ਖੜੇ ਨੇ ਇਹ ਬਾਲਮਿਕੀ ਮੋਹੱਲਾ ਹੈ ਕਾਦੀਆਂ ਦਾ ਤਾ ਇਹਦੇ ਵਿੱਚ ਇੱਕ ਨਵਸ਼ਰਨ ਨਾਮ ਦਾ ਇੱਕ ਵਿਅਕਤੀ ਹੈ ਜਿਹੜਾ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਸ ਵੇਲੇ ਅਮਰਸਰ ਜੇਲ੍ਹ ਦੇ ਵਿੱਚ ਹੈਗਾ ਤਾਂ ਇਹਨੇ ਜਿਹੜੀ ਆਪਣੀ ਜਿਹੜੀ ਕੋਠੀ ਪਾਈ ਹੈ ਇਹ ਗਵਰਨਮੈਂਟ ਲੈਂਡ ਹੈ ਤਾਂ ਇਹਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਨੋਟਿਸ ਜਿਸ਼ੂ ਹੋਏ ਸੀਗੇ ਕਿ ਇਹਨੂੰ ਸੈਲਫ ਡਿਮੋਲਿਸ਼ਨ ਕਰਨ ਲਈ ਬਟ ਉਹ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਲਿਖ ਕੇ ਆਇਆ ਸੀਗਾ ਕਿ ਇਹਨੂੰ ਡਿਮੋਲਿਸ਼ ਕਰਨ ਲਈ ਸਾਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇ ਤਾਂ ਉਸ ਚੀਜ਼ ਦੀ ਕੰਪਲਾਈਂਸ ਕਰਦੇ ਹੋਏ ਅੱਜ ਡਿਸਟ੍ਰਿਕਟ ਪੁਲਿਸ ਬਟਾਲਾ ਵੱਲੋਂ ਇੱਥੇ ਆਪਣੀ ਜਿਹੜੀ ਟੀਮਸ ਹੈ ਉਹ ਤਾਇਨਾਤ ਕੀਤੀਆਂ ਗਈਆਂ ਹੈਗੀਆਂ ਤਾਂ ਅਸੀਂ ਇਹ ਇਹਨਾਂ ਦੀ ਨਿਗਰਾਨੀ ਹੈ ਇੱਥੇ ਇਹ ਡਿਮੋਲਿਸ਼ ਕਰਨ ਜਾ ਰਹੇ ਨੇ ਜਿਸੇ ਤੁਸੀਂ ਦੇਖ ਸਕਦੇ ਹੋ ਕਿ ਬਿਲਡੋਜ਼ਰ ਚੱਲ ਪਏ ਨੇ ਤਾਂ ਇਹ ਜਿਹੜਾ ਬੰਦਾ ਹੈ ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਹਦੇ ਪਰ ਖلاف 6 ਮੁਕਦਮੇ ਦਰਜ ਹੋ ਗਏ ਨੇ ਉਹਦੇ ਚ 4 ਮੁਕਦਮੇ ਐਨਡੀਪੀਐਸ ਦੇ ਹੈਗੇ 2 ਆਰਮਜ਼ ਐਕਟ ਦੇ ਹੈਗੇ ਨੇ ਤਾਂ ਜਿਹੜੇ ਐਨਡੀਪੀਐਸ ਵਾਲੇ ਮੁਕਦਮੇ ਹੈ ਉਹਦੇ ਚ ਇੰਟਰਮੀਡੀਏਟ ਕੁਆਂਟੀਟੀ ਵਾਲੇ ਵੀ ਹੈ ਐਂਡ ਕਮਰਸ਼ੀਅਲ ਕੁਆਂਟੀਟੀ ਵਾਲੇ ਪਰਚੇ ਵੀ ਇਹਦੇ ਤੇ ਦਰਜ ਹੈਗੇ ਨੇ ਤਾਂ ਇਹਨੇ ਜਿਹੜੀ ਉਸਾਰੀ ਕੀਤੀ ਹੈ ਸਰਕਾਰੀ ਜ਼ਮੀਨ ਹੈ ਔਰ ਜਿਹੜਾ ਇਹ ਘਰ ਬਣਾਇਆ ਹੈ ਇਹ ਮਤਲਬ ਜਿਹੜੀ ਰਕਮ ਗਲਤ ਤਰੀਕੇ ਨਾਲ ਇਹਨੇ ਹਾਸਲ ਕੀਤੀ ਹੈ ਨਸ਼ਾ ਤਸਕਰੀ ਕਰਕੇ ਉਹਦੇ ਨਾਲ ਉਹ ਬਣਾਈ ਹੈ ਤਾਂ ਇਹਦਾ ਇਹ ਅੱਜ ਇੱਕ ਘਰ ਪ੍ਰਸ਼ਾਸਨ ਡਿਮੋਲਿਸ਼ ਕਰ ਰਹੀ ਹੈ ਫੋਲੋਇੰਗ ਦ ਡਿਊ ਪ੍ਰੋਸੀਜਰ ਤਾਂ ਇਸ ਤੋਂ ਇਲਾਵਾ ਅਸੀਂ ਬਟਾਲੇ ਦੇ ਵਿੱਚ ਪੁਲਿਸ ਕਾਫੀ ਸਖਰੀ ਹੈਗੀ ਹੈ ਨਸ਼ਾ ਤਸਕਰਾਂ ਦੇ ਖਿਲਾਫ ਪੈਡਲਰਸ ਦੇ ਖਿਲਾਫ ਤਾਂ ਇਹਦੇ ਵਿੱਚ ਪਹਿਲਾਂ ਹੀ ਕਰੀਬਨ 250 ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਨੇ ਪਿਛਲੇ 2 ਮਹੀਨਿਆਂ ਦੇ ਵਿੱਚ ਤਾਂ ਤੁਹਾਡੇ ਰਾਹੀਂ ਮੈਂ ਮੈਸੇਜ ਵੀ ਸਾਰਿਆਂ ਨੂੰ ਦਿਨਾ ਚਾਹਨਾ ਕਿ ਜਿਹੜਾ ਵੀ ਕੋਈ ਬੰਦਾ ਇਹਦੇ 'ਚ ਇਨਵੋਲ ਹੋਗਾ ਤਾਂ ਉਹਦੇ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਰ ਹੁਣ ਤੱਕ ਕਿੰਨੀ ਏਵੈਲੂਏਸ਼ਨ ਦੀ ਜਿਹੜੀ ਪ੍ਰਾਪਰਟੀ ਹੈ ਇਸ ਦੀ ਡਿਮੋਲਿਸ਼ ਕੀਤੀ ਗਈ ਹੈ ਡਿਮੋਲਿਸ਼ ਅਸੀਂ ਜਿਹੜਾ ਸਿਵਲ ਲਾਈਨ ਏਰੀਆ ਬਟਾਲੇ ਦਾ ਉੱਥੇ ਵੀ ਡਿਮੋਲਿਸ਼ਨ ਕੀਤੀਆਂ ਹੈਗੀਆਂ ਕੁਝ ਸਾਡੀਆਂ ਇਨ ਪ੍ਰੋਸੈਸ ਚੱਲਦੀਆਂ ਹਨ ਕਿਤੇ ਕੋਈ ਕੋਰਟ ਦਾ ਸਟੇ ਵੀ ਹੈਗਾ ਸੋ that is in process ਤਾਂ ਇਸੇ ਜ਼ਿਲ੍ਹੇ ਦੇ ਵਿੱਚ ਇਸ ਸੈਕੰਡ ਕਰ ਰਹੇ ਨੇ ਇਸ ਤੋਂ ਬਾਅਦ ਇੱਕ ਫਟੇ ਘਟ ਚੂੜੀਆਂ ਦਾ ਵੀ ਸਾਨੂੰ ਇੱਕ ਆਇਆ ਹੈ ਇੰਟੀਮੇਸ਼ਨ ਤੋਂ ਅਸੀਂ ਉਹ ਵੀ ਕਰਾਂਗੇ ਇਸ ਤੋਂ ਇਲਾਵਾ ਵੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਦੀ ਹੈ ਤਾਂ ਉਹਦੇ ਥਰੂ ਅਸੀਂ ਕਰੀਬਨ 55 ਪ੍ਰਾਪਰਟੀਆਂ ਫ੍ਰੀਜ਼ ਕਰਾਈ ਹੈ ਜਨਦੀ ਲਾਗਤ ਕਰੀਬਨ ਆਈ ਹੈ 28 ਕਰੋੜ ਦਾ ਜਿਹੜਾ ਰਕਮ ਵੈਲੂਏਸ਼ਨ ਹੈ ਤੇ ਸਰ ਇਹ ਜੇ ਦੇਖਿਆ ਜਾਵੇ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੋਗੇ ਜਿਹਨਾਂ ਦੇ ਉੱਤੇ ਐਂਟੀ-ਦੂਸਨ ਐਕਟ ਦੇ ਕਾਨੂੰਨ ਨੇ ਜੋ ਤੈਸ ਦੇ ਦਬਿਨੇ ਨੂੰ ਬਿਲਕੁਲ ਸਪਸ਼ਟ ਹੈ ਦੇਖੋ ਇਹ ਜਿਹੜਾ ਬੰਦਾ ਹੈ ਤੁਹਾਡੇ ਸਾਹਮਣੇ ਹੈ ਇਹ ਆਪ ਤਾਂ ਜੇਲ੍ਹ ਦੇ ਵਿੱਚ ਹੈ ਤਾਂ ਇਹਨੇ ਜਿੰਨਾ ਵੀ ਉਹ ਨਸ਼ਾ ਤਸਕਰੀ ਕਰਕੇ ਜੋ ਵੀ ਕਮਾਇਆ ਸੀਗਾ ਬਣਾਇਆ ਸੀਗਾ ਉਹਨੂੰ ਅੱਜ ਡਿਮਾਲਿਸ਼ ਕੀਤਾ ਜਾ ਰਿਹਾ ਹੈ ਤਾਂ ਇਸ ਚੀਜ਼ ਦੇ ਵਿੱਚ ਕੋਈ ਕੁਝ ਚੀਜ਼ ਹਾਸਲ ਨਹੀਂ ਹੈ ਬਸ ਜੇਲ੍ਹ ਹੀ ਠਿਕਾਣਾ ਹੈ ਤਾਂ ਜ਼ਿੰਦਗੀ ਆਪਣੀ ਤਾਂ ਇਹ ਬਰਬਾਦ ਕਰ ਹੀ ਰਹੇ ਬਾਕੀ ਜਿਹੜੇ ਸਮਾਜ ਦੇ ਸਮਾਜ ਦੇ ਵਿੱਚ ਨਿੱਕੇ ਮੁੰਡੇ ਹੁੰਦੇ ਹੈ ਉਹਨਾਂ ਨੂੰ ਵੀ ਖਰਾਬ ਕਰਦੇ ਹੈ ਤਾਂ ਇਹ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੈ ਤਾਂ ਇੱਕ ਲੋਕ ਲਹਿਰ ਬਣ ਗਈ ਹੈ ਲੋਕ ਸਾਡੇ ਨਾਲ ਜੁੜ ਰਹੇ ਨੇ ਟਿਪਸ ਦੇ ਰਹੇ ਨੇ ਤਾਂ ਟਿਪਸ ਦੇ ਉੱਤੇ ਹੀ ਕਰੀਬਨ ਬਟਾਲਾ ਪੁਲਿਸ ਨੇ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਤੋਂ ਉੱਤੇ ਪਰਚੇ ਦਰਜ ਕੀਤੇ ਨੇ ਜਿਹੜੀ ਇਨਪੁਟ ਟੋਟਲੀ ਲੋਕਾਂ ਦੀ ਹੈਗੀ ਤਾਂ ਉਸ ਚੀਜ਼ ਨੂੰ ਵੀ ਅਪਰੀਸ਼ੀਏਟ ਕਰ ਰਹੇ ਨੇ ਲੋਕੀ ਆ ਰਹੇ ਨੇ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਉਹ ਸਰ ਇਹ ਤਵਾਰ ਕੋ ਅਦਾਲਤ ਦੇ ਅਰੇ ਰਿਹਾ ਇਹਦੇ ਵਿੱਚ ਇਹ ਅੱਜ ਦਾ ਡਿਸੀਜਨ ਨਹੀਂ ਹੈ ਇਹ ਆਈ ਥਿੰਕ ਨਵੰਬਰ ਡਿਸੰਬਰ ਦਾ ਪ੍ਰੋਸੈਸ ਚੱਲ ਰਹਾ ਹੈ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਕਾਨੂੰਨ ਦੇ ਮੁਤਾਬਿਕ ਉਹਨੂੰ ਫਾਲੋ ਕਰਕੇ ਅ ਇਹ ਹੋਇਆ ਹੈ ਇਹ ਡਿਸੀਜਨ ਉਸ ਤੋਂ ਬਾਅਦ ਹੀ ਲਿਆ ਗਿਆ ਇਹਨਾਂ ਨੂੰ ਆਪਰਚੂਨਿਟੀ ਦਿੱਤੀ ਗਈ ਇਹ ਐਸ ਡੀ ਐਮ ਦੇ ਕੋਰਟ ਦੇ ਵਿੱਚ ਵੀ ਕੇਸ ਲੱਗਾ ਉੱਥੇ ਵੀ ਇਹਨਾਂ ਨੂੰ ਕੋਈ ਰਾਇਤ ਫਿਰ ਨਹੀਂ ਮਿਲੀ ਕਿਉਂਕਿ ਇਹ ਗਲਤ ਤਰੀਕੇ ਨਾਲ ਇਹਨੇ ਬਣਾਇਆ ਸੀਗਾ इवन ਜਿਹੜਾ ਜਿੱਥੇ ਕੀਤਾ ਹੈ ਇਹ ਸਰਕਾਰ ਦੀ ਜਗ੍ਹਾ